ਕਨੇਡਾ ਦੀ ਇੱਕ ਏਅਰਲਾਈਨ ਦੇ ਮਕੈਨਿਕਾਂ ਦੀ ਯੂਨੀਅਨ ਵੱਲੋਂ ਅ, ਅਚਾਨਕ ਹੜਤਾਲ ਦਾ ਸੱਦਾ ਦਿੱਤੇ ਜਾਣ ਕਾਰਨ ਦੋ ਸੌ ਪੈਂਤੀ ਫਲਾਈਟਾਂ ਜਿਹੜੀਆਂ ਉਹ ਰੱਦ ਹੋ ਗਈਆਂ। ਫਲਾਈਟਾਂ ਕੈਂਸਲ ਹੋਣ ਦੇ ਕਾਰਨ ਤੇਤੀ ਹਜ਼ਾਰ ਯਾਤਰੀਆਂ ਨੂੰ ਭਾਰੀ ਪਰੇਸ਼ਾਨੀ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਕੈਲਗਰੀ ਬੇਸਡ ਏਅਰਲਾਈਨਜ਼ ਵੈਸਟਜੈਟ ਦੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਲੈ ਕੇ ਵਿਵਾਦ ਜਿਹੜਾ ਉਹ ਚੱਲ ਰਿਹਾ ਹੈ। ਏਅਰਲਾਈਨਜ਼ ਦੇ ਮਕੈਨਿਕਾਂ ਦੀ ਜਥੇਬੰਦੀ ਏ ਐਮ ਐਫ ਏ ਵੱਲੋਂ ਪਿਛਲੇ ਦਿਨਾਂ ਤੋਂ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਕੈਨੇਡਾ ਦੇ ਲੇਬਰ ਮਿਨਿਸਟਰ ਦੇ ਨਾਲ ਵੀ ਜਿਹੜੀ ਉਹ ਮੀਟਿੰਗ ਕੀਤੀ ਗਈ ਸੀ, ਫਿਰ ਵੀ ਮਕੈਨਿਕਾਂ ਦੀਆਂ ਮੰਗਾਂ ਸੰਬੰਧੀ ਜਿਹੜੀਆਂ ਕੋਈ ਵੀ ਫੈਸਲਾ ਨਾ ਹੋਣ ਕਾਰਨ ਸ਼ਨੀਵਾਰ ਨੂੰ ਅਚਾਨਕ ਹੀ ਯੂਨੀਅਨ ਨੇ ਜਿਹੜਾ ਹੜਤਾਲ ਦਾ ਐਲਾਨ ਕਰ ਦਿੱਤਾ। ਮਕੈਨਿਕਾਂ ਦੀ ਹੜਤਾਲ ਦੇ ਕਾਰਨ ਏਅਰਲਾਈਨਜ਼ ਨੂੰ ਆਪਣੀਆਂ ਦੋ ਸੌ ਪੈਂਤੀ ਫਲਾਈਟਾਂ ਜਿਹੜੀਆਂ ਉਹ ਰੱਦ ਕਰਨੀਆਂ ਪਈਆਂ ਤੇ ਏਅਰਲਾਈਨ ਦਾ ਕਹਿਣਾ ਹੈ ਕਿ ਜੇਕਰ ਮਕੈਨਿਕਾਂ ਨਾਲ ਸਮਝੌਤਾ ਨਹੀਂ ਹੁੰਦਾ ਤਾਂ ਐਤਵਾਰ ਦੀਆਂ ਵੀ ਡੇਢ ਸੌ ਫਲਾਈਟਾਂ ਜਿਹੜੀਆਂ ਉਹ ਰੱਦ ਕਰਨੀਆਂ ਪੈ ਸਕਦੀਆਂ ਨੇ। ਤੇ ਕੈਨੇਡਾ ਵਿੱਚ ਲੋਕਲ ਫਲਾਈਟਾਂ ਵੈਸਟਜੈਟ ਦੀਆਂ ਹੀ ਨੇ ਜਿਹੜੀਆਂ ਕਿ ਜ਼ਿਆਦਾ ਹਨ ਤੇ ਕੈਨੇਡਾ ਦੇ ਵਿੱਚ ਆਉਣ ਜਾਣ ਦੇ ਲਈ ਆਮ ਲੋਕ ਵੈਸਟਜੈਟ ਦੀ ਦੀਆਂ ਟਿਕਟਾਂ ਜਿਹੜੀਆਂ ਉਹ ਬੁੱਕ ਕਰਵਾਉਂਦੇ ਨੇ, ਕਿਉਂਕਿ ਇਸ ਏਅਰਲਾਈਨਸ ਦੀਆਂ ਜਿਹੜੀਆਂ ਟਿਕਟਾਂ ਬਾਕੀ ਵੱਡੀਆਂ ਕੰਪਨੀਆਂ ਨਾਲੋਂ ਕਾਫੀ ਸਸਤੀਆਂ ਹੁੰਦੀਆਂ ਨੇ। ਪਰ ਮਕੈਨਿਕਾਂ ਦੀ ਜਿਹੜੀ ਹੜਤਾਲ ਦੇ ਕਾਰਨ ਹੁਣ ਕੈਨੇਡਾ ਦੇ ਹਜ਼ਾਰਾਂ ਯਾਤਰੀਆਂ ਨੂੰ ਜਿਹੜੀ ਖੱਜਲ ਖੁਆਰੀ ਦਾ ਉਹ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਜ਼ਰੂਰੀ ਕੰਮਾਂ ਦੇ ਲਈ ਸਮੇਂ ਸਿਰ ਪਹੁੰਚਣਾ ਜਿਹੜਾ ਉਹਨਾਂ ਦਾ ਪਹੁੰਚਣਾ ਉੱਥੇ ਮੁਸ਼ਕਿਲ ਹੋ ਰਿਹਾ।